ਜਿਹੜੀ ਮੈਂ ਤੁਹਾਨੂੰ ਅੱਜ ਦੀ ਖਬਰ ਸੁਣਾਉਣ ਜਾ ਰਿਹਾ ਹਾਂ, ਆਪਾਂ ਖਬਰ ਹੀ ਕਵਾਂਗੇ ਇਹਨੂੰ, ਤੇ ਮੈਨੂੰ ਲੱਗਦਾ ਵੀ ਤਕਰੀਬਨ ਬਹੁਤੇ ਲੋਕਾਂ ਨੇ ਇਹ ਖਬਰ ਸੁਣ ਰੱਖੀ ਹੋਣੀ ਹੈਗੀ, ਪਰ ਜਿਨ੍ਹਾਂ ਨੇ ਨਹੀਂ ਸੁਣੀ, ਜਿਹੜੇ ਇਸ ਮਤਲਬ ਵੀ ਗੱਲ ਤੋਂ ਜਾਣੂ ਨਹੀਂ ਗਏ, ਮੇਰੇ ਮੈਂ ਇਹੀ ਚਾਹਣਾ ਗਾ ਵੀ ਉਹ ਇਹ ਜਿਹੜੀ ਮੇਰੀ ਵੀਡੀਓ ਹੈ ਪੂਰੀ ਜ਼ਰੂਰ ਦੇਖਣ, ਉਹ ਸਾਨੂੰ ਸਿੱਖਣ ਨੂੰ ਜ਼ਰੂਰ ਮਿਲੂਗਾ ਅੱਜ ਦੀ ਵੀਡੀਓ 'ਚ। ਜੇ ਕੋਈ ਸਿੱਖਣ ਨੂੰ ਨਾ ਮਿਲਿਆ, ਮੇਰੇ ਚੈਨਲ ਨੂੰ ਅਨਸਬਸਕ੍ਰਾਈਬ ਕਰ ਦਿਓ ਬਸ। ਚਲੋ ਆਪਾਂ ਹੁਣ ਅੱਜ ਦੀ ਜਿਹੜੀ ਖਬਰ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਖਬਰ ਹੈਗੀ ਕਿ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ 'ਚ ਇੱਕ ਮੁੰਡਾ ਖੇਡ ਰਿਹਾ ਸੀਗਾ ਆਪਦੀ ਗਲੀ ਵਿੱਚ। ਉਹਦੀ ਮੁੰਡੇ ਦੀ ਉਮਰ ਸੀਗੀ ਸਿਰਫ ਪੰਜ ਸਾਲ ਦੀ, ਤੇ ਜਦੋਂ ਗਲੀ 'ਚ ਖੇਡ ਰਿਹਾ ਸੀਗਾ ਤੇ ਮਾਪਿਆਂ ਨੂੰ ਕੋਈ ਫਿਕਰ ਨਹੀਂ ਸੀਗੀ, ਕਿਉਂਕਿ ਉਹ ਤਾਂ ਮਤਲਬ ਆਪਦੀ ਗਲੀ 'ਚ ਸੀਗਾ ਤੇ ਉਹਨੂੰ ਉਸ ਅੱਗੇ ਵੀ ਉਹ ਗਲੀ 'ਚ ਖੇਡਦਾ ਰਹਿੰਦਾ ਸੀਗਾ। ਪਰ ਉਸ ਤੋਂ ਬਾਅਦ ਕੋਈ ਉਹਦੀ ਮਾਂ ਜਦੋਂ ਕਹਿੰਦੀ ਵੀ ਤੂੰ ਰੋਟੀ ਖਾ ਲਾ ਬੇਟਾ ਆ ਕੇ, ਪਰ ਉਹ ਰੋਟੀ ਖਾਣ ਨਹੀਂ ਆਇਆ। ਜਦੋਂ ਮਾਂ ਪਿਓ ਨੇ ਦੇਖਿਆ ਗਲੀ 'ਚ ਉਹ ਬੱਚਾ ਉਸ ਗਲੀ ਵਿੱਚ ਨਹੀਂ ਸੀਗਾ, ਉਸ ਤੋਂ ਬਾਅਦ ਮਾਂ ਪਿਓ ਘਬਰਾ ਜਾਂਦਾ ਗਾ ਉਹ, ਕਿਉਂਕਿ ਉਹ ਬੱਚਾ ਪੰਜ ਸਾਲ ਦਾ ਸੀਗਾ ਤੇ ਮਾਂ ਪਿਓ ਦਾ ਘਬਰਾਉਣਾ ਤਾਂ ਬਣਦਾ ਹੀ ਸੀਗਾ। ਮਾਂ ਪਿਓ ਘਬਰਾ ਜਾਂਦਾ, ਆਂਢ ਗੁਆਂਢ ਇਕੱਠਾ ਹੁੰਦੇ, ਆਂਢ ਗੁਆਂਢ 'ਚ ਪੁੱਛਦੇ ਆ, ਦੋਸਤਾਂ ਮਿੱਤਰਾਂ ਤੋਂ ਜਦੋਂ ਭਾਲ ਕਰਦੇ ਆ ਵੀ, ਤੇ ਪਤਾ ਲੱਗਦਾ ਉਹ ਬੱਚਾ ਨਾ ਕਿਸੇ ਦੋਸਤ ਕੋਲ ਆ ਤੇ ਨਾ ਹੀ ਕਿਸੇ ਗੁਆਂਢੀ ਕੋਲ ਆ। ਹੁਣ ਜਿਹੜੇ ਮਾਂ ਪਿਓ ਦੀ ਜਿਹੜੀ ਫਿਕਰ ਸੀਗੀ ਹੋਰ ਵੱਧ ਗਈ, ਤੇ ਉਸ ਤੋਂ ਬਾਅਦ ਸਿੱਧੇ ਉਹ ਮਤਲਬ ਵੀ ਆਪਦੇ ਨਾਲ ਦੇ ਮੋਤਬਰ ਚਾਰ ਗਲੀ ਦੇ ਬੰਦੇ ਲੈ ਕੇ ਪੁਲਿਸ ਸਟੇਸ਼ਨ ਜਾਂਦੇ ਹੈਗੇ। ਪੁਲਿਸ ਸਟੇਸ਼ਨ ਤੇ ਜਾ ਕੇ ਉੱਥੇ ਉਹਨਾਂ ਨੂੰ ਐਸਐਸਪੀ ਸੰਦੀਪ ਕੁਮਾਰ, ਜਿਹੜੇ ਕੇਸ ਨੂੰ ਖੁਦ ਆਪ ਹੈਂਡਲ ਕਰਦੇ ਹੈਗੇ, ਉਹਨਾਂ ਨੂੰ ਦੱਸਦੇ ਸਾਰੀ ਗੱਲਬਾਤ ਵੀ ਉਹਨਾਂ ਦਾ ਜਿਹੜਾ ਬੱਚਾ ਸੀਗਾ ਤੇ ਉਹਦਾ ਨਾਮ ਸੀਗਾ ਹਰਵੀਰ, ਉਮਰ ਸੀਗੀ ਉਹਦੀ ਪੰਜ ਸਾਲ ਦੀ, ਵੀ ਆਪਦਾ ਗਲੀ 'ਚ ਖੇਡ ਰਿਹਾ ਸੀਗਾ, ਪਰ ਉਹ ਜਦੋਂ ਅਸੀਂ ਇਹਨੂੰ ਬਾਹਰ ਜਾ ਕੇ ਦੇਖਿਆ ਉਸ ਗਲੀ ਵਿੱਚ ਉਹ ਬੱਚਾ ਨਹੀਂ ਸੀਗਾ। ਤੇ ਪੁਲਿਸ ਪੁੱਛਦੀ ਹੈ ਪਹਿਲਾਂ ਵੀ ਤੁਸੀਂ ਉਹਦੇ ਦੋਸਤਾਂ ਮਿੱਤਰਾਂ ਨੂੰ ਪੁੱਛ ਲੈਂਦੇ, ਆਂਢ ਗੁਆਂਢ ਨੂੰ ਪੁੱਛ ਲੈਂਦੇ। ਤੇ ਜਿਹੜੇ ਹਰਵੀਰ ਦੇ ਮਾਂ ਪਿਓ ਸੀਗੇ ਉਹ ਕਹਿੰਦੇ ਵੀ ਸਾਰੇ ਕਿਤੇ ਪਤਾ ਕਰ ਰੱਖਿਆ ਹੈਗਾ, ਉਹਦੇ ਦੋਸਤਾਂ ਕੋਲ ਤੇ ਉਹਦੇ ਮਤਲਬ ਵੀ ਆਂਢ ਗੁਆਂਢ ਸਾਰੇ ਪਤਾ ਕਰ ਲਿਆ ਵੀ ਬੱਚਾ ਸਾਡਾ ਕਿਸੇ ਕੋਲ ਨਹੀਂ ਗਾ, ਵੀ ਸਾਨੂੰ ਇਹ ਲੱਗਦਾ ਵੀ ਜਿਹੜਾ ਸਾਡਾ ਬੱਚਾ ਗਾ ਮਿਸਿੰਗ ਆ। ਉਸ ਤੋਂ ਬਾਅਦ ਜਿਹੜੀ ਮਤਲਬ ਮਿਸਿੰਗ ਰਿਪੋਰਟ ਲਿਖਦੀ ਹੈਗੀ ਪੁਲਿਸ, ਤੇ ਸਪੈਸ਼ਲ ਐਸਐਸਪੀ ਦਾ ਧੰਨਵਾਦ ਕਰਨ ਬਣਦਾ ਜਿਹੜੇ ਨੇ ਮਤਲਬ ਆਪ ਖੁਦ ਇਹ ਕੇਸ ਨੂੰ ਹੈਂਡਲ ਕੀਤਾ, ਤੇ ਦੋ ਟੀਮਾਂ ਬਣਾ ਕੇ ਬੱਚੇ ਦੀ ਭਾਲ ਸ਼ੁਰੂ ਕਰ ਦਿੰਦੇ ਹੈਗੇ, ਤੇ ਚਾਰੇ ਪਾਸੇ ਬੱਚਾ ਦੇਖਦੇ ਹੈਗੇ ਤੇ ਪਰ ਬੱਚੇ ਦਾ ਕੁਛ ਪਤਾ ਨਹੀਂ ਲੱਗਦਾ। ਤੇ ਹੁਣ ਆਉਂਦੀ ਹੈਗੀ ਅਗਲੀ ਸੁਬਾਹ, ਆਹ ਦੋ ਤਿੰਨ ਦਿਨਾਂ ਦੀ ਪਿਛਲੀ ਦੀ ਗੱਲ ਹੀ ਸੁਣਾ ਰਿਹਾ ਮੈਂ ਤੁਹਾਨੂੰ। ਜਦੋਂ ਸੁਬਾਹ ਹੁੰਦੀ ਹੈਗੀ ਤੇ ਕੋਲੇ ਸ਼ਮਸ਼ਾਨ ਘਾਟ ਹੁੰਦਾ ਗਾ, ਜਦੋਂ ਸ਼ਮਸ਼ਾਨ ਘਾਟ 'ਚ ਪੁਲਿਸ ਭਾਲਦੀ ਭਾਲਦੀ ਸ਼ਮਸ਼ਾਨ ਘਾਟ ਪਹੁੰਚਦੀ ਹੈਗੀ ਤੇ ਉੱਥੇ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਪੁਲਿਸ ਦੇ, ਕਿਉਂਕਿ ਜਿਹੜਾ ਬੱਚੇ ਨੂੰ ਮਤਲਬ ਵੀ ਭਾਲ ਰਹੀ ਸੀਗੀ, ਜਿਹੜੇ ਬੱਚੇ ਨੂੰ ਸਾਰਾ ਮਤਲਬ ਮੁਹੱਲਾ ਭਾਲ ਰਿਹਾ ਸੀਗਾ, ਉਹ ਬੱਚੇ ਦੀ ਉੱਥੇ ਲਾਸ਼ ਪਈ ਸੀ। ਉਸ ਤੋਂ ਬਾਅਦ ਪੁਲਿਸ ਜਦੋਂ ਉਹਦੇ ਮਤਲਬ ਹਰਵੀਰ ਦੇ ਮਾਂ ਪਿਓ ਨੂੰ ਇਨਫੋਰਮ ਕਰਦੇ ਹੈਗੇ ਤੇ ਹਰਵੀਰ ਦੇ ਮਾਂ ਪਿਓ ਜਿਹੜੀ ਉਹਦੀ ਸ਼ਨਾਖਤ ਕਰਨ ਵਾਸਤੇ ਪਹੁੰਚ ਜਾਂਦੇ ਹੈਗੇ, ਤੇ ਉਹਨਾਂ ਨੂੰ ਪਤਾ ਲੱਗਦਾ ਇਹ ਉਹਨਾਂ ਦੇ ਪੰਜ ਸਾਲ ਦਾ ਬੱਚਾ ਹਰਵੀਰ ਹੀ ਸੀਗਾ।
ਉਸ ਤੋਂ ਬਾਅਦ ਜਦੋਂ ਉਹ ਮਤਲਬ ਵੀ ਇਹ ਨਿਊ ਹੁਸ਼ਿਆਰਪੁਰ ਨਿਊ ਦੀਪ ਨਗਰ ਦੇ ਰਹਿਣ ਵਾਲੇ ਸੀਗੇ ਤੇ ਹਰਵੀਰ ਤੇ ਜਿਹੜੇ ਉਹਦੇ ਮਾਂ ਪਿਓ ਹੈਗਾ। ਉਸ ਤੋਂ ਬਾਅਦ ਜਦੋਂ ਹੁਣ ਇਹ ਕੇਸ ਬਾਹਲਾ ਹਾਈਲਾਈਟ ਹੋ ਗਿਆ, ਮੀਡੀਆ ਵੀ ਇਸ ਕੇਸ 'ਚ ਐਂਟਰ ਹੋ ਗਿਆ, ਕਿਉਂਕਿ ਸਿਰਫ ਪੰਜ ਸਾਲ ਦਾ ਬੱਚਾ ਸੀਗਾ ਤੇ ਉਹਨੂੰ ਮਤਲਬ ਵੀ ਲੈ ਕੇ ਗਿਆ ਸੀਗਾ ਇੱਕ ਪ੍ਰਵਾਸੀ ਬੰਦਾ। ਪ੍ਰਵਾਸੀ ਬੰਦਾ ਜਿਹਨੂੰ ਆਪਾਂ ਇਹ ਕਹਿ ਕੇ ਆਪ ਕੰਮ ਦਿੰਦੇ ਹੈਗੇ ਵੀ ਚਲੋ ਵਿਚਾਰੇ ਗਰੀਬ ਆ ਤੇ ਵਿਚਾਰੇ ਇਹਨਾਂ ਨੂੰ ਪੈਸਾ ਕਮਾਉਣ ਆਉਂਦੇ ਆ ਇੱਥੇ, ਵਿਚਾਰਾ ਵਿਚਾਰਾ ਕਰਕੇ ਆਪਾਂ ਜਿਨ੍ਹਾਂ ਨੂੰ ਸਿਰ ਚੜਾ ਲੈਂਦੇ ਹੈਗੇ, ਉਹੀ ਵਿਚਾਰੇ ਨੇ ਇੱਕ ਮਤਲਬ ਵੀ ਚੰਗੇ ਭਲੇ ਪੰਜਾਬੀ ਬੰਦੇ ਦੀ ਜ਼ਿੰਦਗੀ ਤਬਾਹ ਕਰਤੀ। ਹੁਣ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਹੈਗਾ, ਪੁਲਿਸ ਮਤਲਬ ਸੀਸੀਟੀਵੀ ਚੈੱਕ ਕਰਦੀ ਹੈ, ਸਾਰਿਆਂ ਨਾਲੋਂ ਪਹਿਲਾਂ ਨਿਊ ਦੀਪ ਜਿਹੜੇ ਮੁਹੱਲੇ ਦੇ ਵਿੱਚ ਲੱਗੇ ਹੋਏ ਸੀਗੇ ਤੇ ਉਹਨਾਂ ਨੂੰ ਪਤਾ ਲੱਗਦਾ ਇੱਕ ਸਕੂਟਰੀ ਤੇ ਇੱਕ ਬੰਦਾ ਆਇਆ ਸੀਗਾ ਤੇ ਉਹ ਬੱਚੇ ਨੂੰ ਨਾਲ ਬਿਠਾ ਕੇ ਲੈ ਕੇ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਪੁਲਿਸ ਹੈਗੀ ਉਸ ਮਤਲਬ ਸਕੂਟਰੀ ਦਾ ਜਦੋਂ ਸੀਸੀਟੀਵੀ ਦਾ ਪਿੱਛਾ ਕਰਦੀ ਹੈ ਕਿ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਇੱਕ ਲੇਬਰ ਦਾ ਕੰਮ ਕਰਦਾ ਸੀਗਾ ਤੇ ਉੱਥੇ ਗਿਆ। ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਜਦੋਂ ਅਗਲਾ ਦਿਨ ਆਉਂਦਾ ਗਾ, ਪੁਲਿਸ ਉਹਨੂੰ ਮਤਲਬ ਪ੍ਰਵਾਸੀ ਮਜ਼ਦੂਰ ਨੂੰ ਵੀ ਹਿਰਾਸਤ 'ਚ ਲੈ ਲੈਂਦੀ ਹੈਗੀ। ਹਿਰਾਸਤ 'ਚ ਲੈ ਕੇ ਉਹਦੀ ਮਤਲਬ ਕਾਫੀ ਪੁੱਛ ਗਿੱਛ ਕੀਤੀ ਜਾਂਦੀ ਹੈਗੀ, ਪਰ ਉਹਨੂੰ ਪੁੱਛਿਆ ਜਾਂਦਾ ਵੀ ਤੂੰ ਬੱਚੇ ਨੂੰ ਮਤਲਬ ਵੀ ਕਿਉਂ ਚੱਕ ਕੇ ਲੈ ਕੇ ਗਿਆ ਸੀਗਾ, ਤੇ ਪਰ ਜਿਹੜਾ ਉਹਦੇ ਕੋਲ ਕੋਈ ਜਵਾਬ ਨਹੀਂ ਸੀਗਾ। ਹਜੇ ਇਸ ਗੱਲ ਦਾ ਪੁਲਿਸ ਨੇ ਖੁਲਾਸਾ ਨਹੀਂ ਕੀਤਾ ਵੀ ਕਿਉਂ ਉਸ ਬੱਚੇ ਨੂੰ ਲੈ ਕੇ ਗਿਆ ਸੀਗਾ ਤੇ ਕਿਉਂ ਉਸ ਬੱਚੇ ਨੂੰ ਉਹਨੂੰ ਮਾਰਨਾ ਪੈ ਗਿਆ। ਹੁਣ ਜਗੇ ਜਿਵੇਂ ਇਹ ਕੇਸ ਦਾ ਖੁਲਾਸਾ ਪੁਲਿਸ ਕਰੂਗੀ, ਮੈਂ ਤੁਹਾਡੇ ਸਾਹਮਣੇ ਜ਼ਰੂਰ ਦੱਸੂਗਾ। ਪਰ ਮੇਰੀ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਗਾ ਵੀ ਤੁਸੀਂ ਇੱਕ ਬੰਦਾ ਵੀ ਜੇ ਸੁਚੇਤ ਹੋ ਗਿਆ ਕਹਾਣੀ ਸੁਣ ਕੇ, ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰੂਗੀ ਉਹ। ਜਿਵੇਂ ਹੁਣ ਤੁਸੀਂ ਮੈਂ ਦੇਖੋ ਵੀ ਆਪਦੇ ਬੱਚਿਆਂ ਦਾ ਧਿਆਨ ਰੱਖੋ। ਇਹ ਕਹਾਣੀ ਮੈਂ ਤੁਹਾਨੂੰ ਤਾਂ ਦੱਸੀ ਹੈਗੀ ਵੀ ਆਪਦੇ ਬੱਚਿਆਂ ਦਾ ਧਿਆਨ ਰੱਖੋ ਵੀ ਕਿੱਥੇ ਖੇਡ ਰਹੇ ਹੈਗੇ ਉਹ ਤੇ ਕੌਣ ਉਹਨਾਂ ਦੇ ਦੋਸਤ ਹੈਗੇ, ਕੌਣ ਉਹਨਾਂ ਨੂੰ ਮਤਲਬ ਵੀ ਲਾਲਚ ਦੇ ਕੇ ਲੈ ਕੇ ਜਾਂਦਾ ਹੈਗਾ। ਤੇ ਖੁਦ ਆਪਦਾ ਧਿਆਨ ਰੱਖੋ, ਆਪਦੇ ਆਂਢ ਗੁਆਂਢ ਦਾ ਧਿਆਨ ਰੱਖੋ। ਅੱਜ ਕੱਲ੍ਹ ਦੀ ਦੁਨੀਆ 'ਚ ਕਿਸੇ ਤੇ ਵੀ ਯਕੀਨ ਨਾ ਕਰੋ। ਕੋਈ ਇਹ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਹਰਵੀਰ ਨਾਮ ਹਰਵੀਰ ਵਰਗਾ ਬੰਦਾ ਤੇ ਮਤਲਬ ਵੀ ਉਹਦਾ ਆਹ ਹਾਲ ਹੋ ਜਾਊਗਾ। ਉਹ ਸਿਰਫ ਮਾਸੂਮ ਬੱਚਾ ਸੀਗਾ, ਪੰਜ ਸਾਲ ਦਾ ਬੱਚਾ ਸੀਗਾ। ਜਦੋਂ ਤੁਸੀਂ ਫੋਟੋ ਵੇਖ ਰਹੇ ਹੋਵੋਗੇ ਮਗਰ ਇਹ ਬੱਚੇ ਦੀ ਜਿਹੜਾ ਚਿਹਰੇ ਤੇ ਮਾਸੂਮੀਅਤ ਝਲਕ ਰਹੀ ਹੈ, ਪਰ ਉਸ ਦਰਿੰਦੇ ਪ੍ਰਵਾਸੀ ਨੇ, ਦਰਿੰਦੇ ਬੰਦੇ ਨੇ ਇਹ ਨਹੀਂ ਸੋਚਿਆ ਵੀ ਇਹ ਹੈ ਹੀ ਸਿਰਫ ਪੰਜ ਸਾਲ ਦਾ। ਉਹਨੂੰ ਮਤਲਬ ਵੀ ਚੱਕ ਕੇ ਲੈ ਗਿਆ, ਉਸ ਤੋਂ ਬਾਅਦ ਉਹਦਾ ਮਤਲਬ ਵੀ ਮਾਰ ਵੀ ਦਿੱਤਾ ਉਹਨੂੰ। ਧੰਨਵਾਦ ਅੱਜ ਮੇਰੀ ਖਬਰ ਆ ਜਿਹੜੀ ਪੂਰੀ ਸੁਣਨ ਵਾਸਤੇ, ਤੇ ਮੈਨੂੰ ਉਮੀਦ ਆ ਵੀ ਤੁਸੀਂ ਇੱਕ ਜਣਾ ਵੀ ਇਹ ਮੇਰੀ ਜਿਹੜੀ ਖਬਰ ਸੁਣ ਕੇ ਆਪਦੇ ਬੱਚਿਆਂ ਦਾ ਧਿਆਨ ਰੱਖੂਗਾ ਤੇ ਆਪਦਾ ਖੁਦ ਬੱਚੇ ਆਪਦਾ ਧਿਆਨ ਰੱਖਣਗੇ। ਕਿਸੇ ਦਾ ਮਤਲਬ ਜੇ ਕੋਈ ਉਹਨਾਂ ਨੂੰ ਕੋਈ ਲਾਲਚ ਦਿੰਦਾ ਟੌਫੀ ਬਿਸਕੁਟ ਇਹਨਾਂ ਦਾ ਚੋਕਲੇਟਾਂ ਦਾ, ਉਹ ਲਾਲਚ ਵਿੱਚ ਨਹੀਂ ਆਉਣਾ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ ਤੇ, ਕ੍ਰਾਈਮ ਸਟੋਰੀ ਤੇ। ਤੇ ਬਸ ਹੋਰ ਕੋਈ ਗੱਲ ਹੀ ਹੈ ਨਹੀਂ ਕੁਛ ਕਰਨ ਵਾਸਤੇ, ਕਿਉਂਕਿ ਜਿਹੜਾ ਮੈਨੂੰ ਬਹੁਤ ਗੁੱਸਾ ਆ ਰਿਹਾ ਹੈਗਾ ਉਸ ਬੰਦੇ ਤੇ, ਪ੍ਰਵਾਸੀ ਮਜ਼ਦੂਰ ਤੇ। ਮੈਂ।